ਹੈਲੋ ਜੀ, welcome to back Ghar di canteen. ਚਾਹ ਤੇ ਅਸੀਂ ਅਕਸਰ ਪੀਂਦੇ ਆ ਤੇ ਅੱਜ ਅਸੀਂ ਚਾਹ ਦੇ ਨਾਲ ਬਣਾ ਰਹੇ ਹਾਂ ਜੀ ਕੁਝ ਖਾਸ, ਜਿਹਨੂੰ ਦੇਖ ਕੇ ਤੁਹਾਡੇ ਸਾਰਿਆਂ ਦੀਆਂ ਬਚਪਨ ਦੀਆਂ ਯਾਦਾਂ ਤਾਜ਼ੀਆਂ ਹੋਣਗੀਆਂ ਤੇ ਚਾਹ ਦੇ ਨਾਲ ਅਸੀਂ ਇਸ ਚੀਜ਼ ਨੂੰ ਖਾਵਾਂਗੇ ਤੇ ਸਾਨੂੰ ਸਾਡੇ ਪੁਰਾਣੇ ਸਮਿਆਂ ਦੀ ਯਾਦ ਆ ਜਾਵੇਗੀ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ ਟੇਸਟੀ ਚਾਹ ਤੇ ਚੂਰੀ। ਦੇਰ ਨਾ ਕਰਦੇ ਹੋਏ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਸਭ ਤੋਂ ਪਹਿਲਾਂ ਅਸੀਂ ਚੂਰੀ ਬਣਾਉਣ ਵਾਸਤੇ ਆਟੇ ਨੂੰ ਗੁੰਨ ਕੇ ਤਿਆਰ ਕਰਾਂਗੇ। ਆਟਾ ਨੋਰਮਲ ਜਿਵੇਂ ਅਸੀਂ ਰੋਟੀ ਦਾ ਗੁੰਨਦੇ ਹਾਂ ਉਸੇ ਤਰ੍ਹਾਂ ਹੀ ਅਸੀਂ ਗੁੰਨ ਕੇ ਤਿਆਰ ਕਰਾਂਗੇ। ਆਟੇ ਦੇ ਵਿੱਚ ਆਪਾਂ ਇੱਕ ਚਮਚਾ ਘਿਓ ਦਾ ਪਾਵਾਂਗੇ। ਘਿਓ ਨੂੰ ਚੰਗੀ ਤਰ੍ਹਾਂ ਅਸੀਂ ਸਾਰੇ ਆਟੇ ਦੇ ਵਿੱਚ ਮਿਕਸ ਕਰਾਂਗੇ। ਘਿਓ ਨੂੰ ਅਸੀਂ ਚੰਗੀ ਤਰ੍ਹਾਂ ਆਟੇ ਦੇ ਵਿੱਚ ਮਿਕਸ ਕਰ ਲਿਆ ਤੇ ਹੁਣ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਆਟਾ ਗੁੰਨ ਕੇ ਤਿਆਰ ਕਰਾਂਗੇ। ਆਟਾ ਗੁੱਝ ਕੇ ਸਾਡਾ ਤਿਆਰ ਹੈ ਜੀ। ਹੁਣ ਅਸੀਂ ਇਹਨੂੰ ਦਸ ਕੁ ਮਿੰਟ ਰੈਸਟ ਵਾਸਤੇ ਰੱਖਾਂਗੇ, ਫਿਰ ਆਪਾਂ ਇਹਦੀਆਂ ਰੋਟੀਆਂ ਬਣਾ ਕੇ ਤਿਆਰ ਕਰਾਂਗੇ। ਆਟੇ ਨੂੰ ਦਸ ਮਿੰਟ ਹੋ ਗਏ ਨੇ ਜੀ ਰੈਸਟ ਤੇ ਰੱਖਿਆ ਤੇ ਹੁਣ ਅਸੀਂ ਇਹਦੇ ਪੇੜੇ ਕਰ ਲਵਾਂਗੇ। ਜਿਸ ਤਰੀਕੇ ਦੀ ਆਪਾਂ ਰੋਟੀ ਬਣਾਉਂਦੇ ਹਾਂ ਉਸ ਹਿਸਾਬ ਦੇ ਅਸੀਂ ਪੇੜੇ ਕਰਕੇ ਤਿਆਰ ਕਰਾਂਗੇ। ਇੰਨੇ ਕੁ ਆਕਾਰ ਦੇ ਆਪਾਂ ਇਹਦੇ ਪੇੜੇ ਬਣਾਏ ਨੇ, ਸਾਰੇ ਪੇੜੇ ਬਣਾ ਕੇ ਆਪਾਂ ਤਿਆਰ ਕਰ ਲਵਾਂਗੇ। ਪੇੜੇ ਬਣਾ ਕੇ ਆਪਾਂ ਤਿਆਰ ਕਰ ਲਏ ਨੇ ਤਾਂ ਹੁਣ ਅਸੀਂ ਇਹਦੀਆਂ ਰੋਟੀਆਂ ਬਣਾ ਕੇ ਤਿਆਰ ਕਰਾਂਗੇ। ਫਿਰ ਆਪਾਂ ਇਹਨਾਂ ਦੀ ਬਣਾਵਾਂਗੇ ਜੀ ਚੂਰੀ। ਇਸ ਤਰ੍ਹਾਂ ਅਸੀਂ ਇੱਕ ਪੇੜਾ ਲਵਾਂਗੇ, ਇਹਨੂੰ ਸੁੱਕਾ ਆਟਾ ਲਾਵਾਂਗੇ। ਪੇੜੇ ਨੂੰ ਆਪਾਂ ਥੋੜਾ ਜਿਹਾ ਵਧਾ ਲਵਾਂਗੇ। ਇਸ ਤਰ੍ਹਾਂ ਆਪਾਂ ਇਹਦੀ ਇੱਕ ਰੋਟੀ ਵੇਲ ਕੇ ਤਿਆਰ ਕਰਾਂਗੇ। ਇਹ ਵਾਲੀ ਰੋਟੀ ਨੂੰ ਅਸੀਂ ਨਾ ਹੀ ਬਹੁਤ ਜ਼ਿਆਦਾ ਪਤਲਾ ਵੇਲਾਂਗੇ ਤੇ ਨਾ ਹੀ ਬਹੁਤ ਜ਼ਿਆਦਾ ਆਪਾਂ ਮੋਟਾ ਵੇਲਾਂਗੇ। ਨਾਰਮਲ ਜੀ ਅਸੀਂ ਇਹਦੀ ਰੋਟੀ ਵੇਲ ਕੇ ਤਿਆਰ ਕਰਾਂਗੇ। ਰੋਟੀ ਵੇਲ ਕੇ ਆਪਣੀ ਤਿਆਰ ਹੈ। ਦੋ ਤਿੰਨ ਆਪਾਂ ਰੋਟੀਆਂ ਇਕੱਠੀਆਂ ਵੇਲ ਕੇ ਫਿਰ ਇਹਨਾਂ ਨੂੰ ਅਸੀਂ ਸੇਕਾਂਗੇ। ਗੈਸ ਦੇ ਉੱਪਰ ਆਪਾਂ ਪਹਿਲੇ ਤੋਂ ਤਵੇ ਨੂੰ ਗਰਮ ਰੱਖਿਆ। ਤਵੇ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰਕੇ ਫਿਰ ਆਪਾਂ ਰੋਟੀਆਂ ਨੂੰ ਸੇਕਾਂਗੇ। ਤਵਾ ਆਪਣਾ ਗਰਮ ਹੋ ਗਿਆ, ਹੁਣ ਅਸੀਂ ਇੱਥੇ ਇਹ ਵਾਲੀ ਰੋਟੀ ਪਾਵਾਂਗੇ। ਰੋਟੀ ਦੀ ਇੱਕ ਸਾਈਡ ਥੋੜੀ ਸਿੱਕ ਗਈ ਹੈ, ਹੁਣ ਅਸੀਂ ਪਲਟ ਕੇ ਇਹਨੂੰ ਚੰਗੀ ਤਰ੍ਹਾਂ ਉਲਟਾ ਪਲਟਾ ਕੇ ਸੇਕ ਲਵਾਂਗੇ। ਇਸ ਤਰ੍ਹਾਂ ਆਪਾਂ ਰੋਟੀ ਨੂੰ ਤੇ ਦੂਜੀ ਸਾਈਡ ਪਲਟ ਕੇ ਏਦਾਂ ਹਲਕੇ ਹਲਕੇ ਹੱਥਾਂ ਨਾਲ ਦਬਾ ਕੇ ਚੰਗੀ ਤਰ੍ਹਾਂ ਇਹਨੂੰ ਆਪਾਂ ਸੇਕ ਲਵਾਂਗੇ। ਰੋਟੀਆਂ ਆਪਣੀਆਂ ਬਣ ਕੇ ਤਿਆਰ ਨੇ ਜੀ। ਹੁਣ ਆਪਾਂ ਇਹਨਾਂ ਦੀ ਚੂਰੀ ਕੁੱਟ ਕੇ ਕਰਾਂਗੇ ਤਿਆਰ। ਇੱਧਰ ਆਪਾਂ ਪੈਨ ਦੇ ਵਿੱਚ ਇੱਕ ਕੱਪ ਦੁੱਧ ਤੇ ਇੱਕ ਕੱਪ ਪਾਣੀ ਦਾ ਪਾ ਕੇ ਰੱਖਿਆ। ਇਹ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਇਹਦੇ ਵਿੱਚ ਆਪਾਂ ਹੁਣ ਤਿੰਨ ਚਾਰ ਇਲਾਇਚੀਆਂ ਕੁੱਟ ਕੇ ਉਹ ਪਾ ਦਾਂਗੇ, ਇੱਕ ਚਮਚਾ ਪੱਤੀ ਦਾ ਪਾ ਦਾਂਗੇ ਤੇ ਸਵਾਦ ਦੇ ਅਨੁਸਾਰ ਆਪਾਂ ਇਹਦੇ ਵਿੱਚ ਖੰਡ ਪਾਵਾਂਗੇ।
ਜਿੰਨੀ ਦੇਰ ਤੱਕ ਆਪਣੀ ਇੱਧਰ ਚਾਹ ਬਣੇਗੀ, ਉਨੀ ਦੇਰ ਤੱਕ ਆਪਾਂ ਚੂਰੀ ਕੁੱਟ ਕੇ ਤਿਆਰ ਕਰ ਲਾਂਗੇ। ਇਸ ਤਰ੍ਹਾਂ ਆਪਾਂ ਰੋਟੀਆਂ ਨੂੰ ਛੋਟੇ-ਛੋਟੇ ਟੁਕੜਿਆਂ 'ਚ ਕਰ ਲਵਾਂਗੇ। ਰੋਟੀਆਂ ਨੂੰ ਅਸੀਂ ਛੋਟਾ-ਛੋਟਾ ਤੋੜ ਲਿਆ ਤੇ ਹੁਣ ਅਸੀਂ ਇਹਦੇ ਵਿੱਚ ਅੱਧੀ ਕੌਲੀ ਸ਼ੱਕਰ ਪਾਵਾਂਗੇ। ਤੁਸੀਂ ਚਾਹੋ ਤੇ ਇਹਨੂੰ ਖੰਡ 'ਚ ਵੀ ਬਣਾ ਸਕਦੇ ਹੋ, ਗੁੜ ਪਾ ਕੇ ਵੀ ਬਣਾ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਘਿਓ। ਘਿਓ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ, ਆਪਾਂ ਅੰਦਾਜ਼ੇ ਨਾਲ ਹੀ ਇਹਦੇ ਵਿੱਚ ਦੇਸੀ ਘਿਓ ਪਾ ਰਹੇ ਹਾਂ। ਤੇ ਹੁਣ ਅਸੀਂ ਇਹਨੂੰ ਹੱਥ ਦੇ ਨਾਲ ਚੰਗੀ ਤਰ੍ਹਾਂ ਗਰਮ-ਗਰਮ ਨੂੰ ਹੀ ਮਿਕਸ ਕਰਾਂਗੇ। ਮੱਕੀ ਦੇ ਰੋਟੀ ਦੀ ਵੀ ਚੂਰੀ ਬਣਦੀ, ਉਹ ਵੀ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ। ਅੱਜ ਆਪਾਂ ਇਹ ਚੂਰੀ ਕਣਕ ਦੇ ਆਟੇ ਦੀਆਂ ਰੋਟੀਆਂ ਬਣਾ ਕੇ ਤਿਆਰ ਕੀਤੀ ਹੈ। ਇਹ ਬਹੁਤ ਹੀ ਸਿੰਪਲ ਜਿਹੀ ਰੈਸਪੀ ਹੈ ਤੇ ਕਾਫੀ ਹੈਲਦੀ ਵੀ ਹੈ। ਕਿਸੇ ਟਾਈਮ ਤੇ ਅਚਾਨਕ ਕੁਝ ਮਿੱਠਾ ਖਾਣ ਨੂੰ ਮਨ ਕਰੇ ਤਾਂ ਤੁਸੀਂ ਫਟਾਫਟ ਇਹਨੂੰ ਬਣਾ ਕੇ ਖਾ ਸਕਦੇ ਹੋ ਤੇ ਬੱਚਿਆਂ ਨੂੰ ਟਿਫਨ ਦੇ ਵਿੱਚ ਵੀ ਤੁਸੀਂ ਦੇ ਸਕਦੇ ਹੋ। ਤੇ ਚੰਗੀ ਤਰ੍ਹਾਂ ਅਸੀਂ ਇਹਨੂੰ ਬਣਾ ਲੈਂਦੇ ਆ ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਤੇ ਹੈਲਦੀ ਚੂਰੀ ਬਣ ਕੇ ਤਿਆਰ ਹੈ। ਦੇਖੋ ਜੀ ਕਿੰਨੀ ਸੋਹਣੀ ਬਣੀ ਹੈ। ਬਸ ਤੁਸੀਂ ਇਹਨੂੰ ਪੰਜ ਸੱਤ ਮਿੰਟ ਇਸ ਤਰ੍ਹਾਂ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰਨਾ ਹੈ, ਆਪਣੇ ਆਪ ਹੀ ਇਹ ਬਿਲਕੁਲ ਬਣ ਜਾਣੀ ਹੈ ਜੀ। ਬਹੁਤ ਹੀ ਜ਼ਿਆਦਾ ਟੇਸਟੀ ਹੁੰਦੀ ਹੈ। ਪੁਰਾਣੇ ਸਮੇਂ ਦੀ ਸਾਡੀ ਇਹ ਬਹੁਤ ਹੀ ਵਧੀਆ ਰੈਸਪੀ ਹੈ, ਕਿਉਂਕਿ ਉਹਨਾਂ ਸਮਿਆਂ ਵਿੱਚ ਸਾਡੇ ਕੋਲ ਕੋਈ ਜ਼ਿਆਦਾ ਇੰਨੇ ਖਾਣ ਦੀ ਸੁਵਿਧਾ ਨਹੀਂ ਸੀ ਹੁੰਦੀ ਤੇ ਸਾਡੇ ਬਜ਼ੁਰਗ ਅਕਸਰ ਹੀ ਘਰਾਂ ਵਿੱਚ ਇਹਨੂੰ ਬਣਾ ਕੇ ਖਾਂਦੇ ਸੀ। ਚੂਰੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ ਤੇ ਪਰ ਆਪਾਂ ਇਹਦੇ ਵਿੱਚ ਥੋੜੇ ਜਿਹੇ ਡਰਾਈ ਫਰੂਟ ਪਾਵਾਂਗੇ, ਬਿਲਕੁਲ ਆਪਸ਼ਨਲ ਆ ਤੇ ਤੁਸੀਂ ਪਾਉਣੇ ਹੋਣ ਤੇ ਪਾ ਸਕਦੇ ਹੋ। ਇਹਨਾਂ ਨਾਲ ਇਹਦਾ ਟੇਸਟ ਹੋਰ ਵੀ ਵੱਧ ਜਾਂਦਾ ਹੈ। ਥੋੜਾ ਜਿਹਾ ਆਪਾਂ ਨਾਰੀਅਲ ਦਾ ਬੁਰਾਦਾ ਪਾ ਦਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਫਿਰ ਤੋਂ ਮਿਕਸ ਕਰ ਦਾਂਗੇ ਤੇ ਇਹਨੂੰ ਆਪਾਂ ਕਰਾਂਗੇ ਜੀ ਸਰਵ। ਇਹਨੂੰ ਅਸੀਂ ਦੋ ਤਰੀਕਿਆਂ ਦੇ ਨਾਲ ਖਾ ਸਕਦੇ ਹਾਂ। ਇੱਕ ਤੇ ਇਹਨੂੰ ਇਸ ਤਰ੍ਹਾਂ ਹੀ ਜਿਵੇਂ ਆਪਾਂ ਬਣਾ ਕੇ ਤਿਆਰ ਕੀਤਾ ਤੇ ਇੱਕ ਅਸੀਂ ਇਹਦੇ laddu ਬਣਾ ਕੇ ਉਹ ਵੀ ਖਾ ਸਕਦੇ ਹਾਂ। ਜਦੋਂ ਅਸੀਂ laddu ਬਣਾ ਕੇ ਤੇ ਤਿਆਰ ਕਰਾਂਗੇ ਤੇ ਬੱਚੇ ਬਹੁਤ ਹੀ ਖੁਸ਼ ਹੋ ਕੇ ਖਾਣਗੇ। ਅੱਜ ਕੱਲ੍ਹ ਬੱਚਿਆਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ ਹੈ ਤੇ ਕਦੇ-ਕਦੇ ਤੁਸੀਂ ਇਹਨੂੰ ਘਰ ਵਿੱਚ ਬਣਾ ਕੇ ਜ਼ਰੂਰ ਦਿਆ ਕਰੋ ਤਾਂ ਕਿ ਤੁਹਾਡੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਦਾ ਵੀ ਪਤਾ ਚੱਲੇ। ਚੂਰੀ ਨੂੰ ਅਸੀਂ ਦੋ ਹਿੱਸਿਆਂ ਵਿੱਚ ਵੰਡ ਲਿਆ। ਇੱਕ ਚੂਰੀ ਨੂੰ ਅਸੀਂ ਇਸ ਤਰ੍ਹਾਂ ਹੀ ਰਹਿਣ ਦਾਂਗੇ ਤੇ ਇੱਕ ਚੂਰੀ ਦੇ ਆਪਾਂ laddu ਬਣਾ ਕੇ ਤਿਆਰ ਕਰਾਂਗੇ। ਮੈਂ ਤੁਹਾਨੂੰ ਦੱਸਦੀ ਹਾਂ ਕਿ ਕਿਵੇਂ ਆਪਾਂ ਇਹਦੇ laddu ਬਣਾ ਕੇ ਤਿਆਰ ਕਰਾਂਗੇ। laddu ਤੁਸੀਂ ਆਪਣੀ ਮਰਜ਼ੀ ਦੇ ਨਾਲ ਵੱਡੇ ਜਾਂ ਛੋਟੇ ਬਣਾ ਸਕਦੇ ਹੋ। ਆਹ ਦੇਖੋ ਜੀ, ਸਾਡੇ ਕਿੰਨੇ ਵਧੀਆ choori laddu ਬਣ ਕੇ ਤਿਆਰ ਨੇ। ਥੋੜਾ ਜਿਹਾ ਹਲਕੇ ਹਲਕੇ ਹੱਥਾਂ ਨਾਲ ਇਹਨੂੰ ਦਬਾਓ। ਥੋੜਾ ਜਿਹਾ ਮੈਂ ਨਾਰੀਅਲ ਦਾ ਬੁਰਾਦਾ ਲਿਆਏ ਤੇ ਬਸ ਉਹਦੇ ਵਿੱਚ ਹਲਕਾ ਜਿਹਾ ਇਹਨਾਂ ਨੂੰ ਇਸ ਤਰ੍ਹਾਂ ਘੁਮਾ ਲਓ ਤਾਂ ਕਿ ਇਹ ਦਿਖਣ ਨੂੰ ਸੋਹਣੇ ਲੱਗਣ। ਕਿੰਨੇ ਵਧੀਆ ਆਪਣੇ choori laddu ਬਣ ਕੇ ਤਿਆਰ ਨੇ। ਬਹੁਤ ਹੀ ਈਜ਼ੀ ਤੇ ਸਿੰਪਲ ਰੈਸਪੀ ਹੈ। ਇਸੇ ਤਰ੍ਹਾਂ ਆਪਾਂ laddu ਬਣਾ ਕੇ ਤਿਆਰ ਕਰਦੇ ਹਾਂ।
ਲਓ ਜੀ, ਸਾਡੀ choori ਤੇ choori ਦੇ laddu ਬਣ ਕੇ ਤਿਆਰ ਨੇ। ਹੁਣ ਆਪਾਂ ਕਰਦੇ ਹਾਂ ਜੀ ਇਹਨਾਂ ਨੂੰ ਸਰਵ। ਇੱਧਰ ਆਪਣੀ ਚਾਹ ਵੀ ਬਣ ਕੇ ਤਿਆਰ ਹੈ। ਲਓ ਜੀ, ਗਰਮਾ ਗਰਮ ਚਾਹ ਵੀ ਬਣ ਕੇ ਆਪਣੀ ਤਿਆਰ ਹੈ ਤੇ choori ਦੇ laddu ਤੇ choori ਵੀ ਬਿਲਕੁਲ ਤਿਆਰ ਹੈ। ਦੇਖੋ ਜੀ, ਕਿੰਨੇ ਵਧੀਆ ਲੱਗ ਰਹੇ ਨੇ, ਜਿੰਨੇ ਸੋਹਣੇ ਦਿਖਣ ਨੂੰ ਲੱਗ ਰਹੇ ਨੇ, ਖਾਣ ਵਿੱਚ ਵੀ ਬਹੁਤ ਹੀ ਜ਼ਿਆਦਾ ਟੇਸਟੀ ਨੇ। ਤੇ ਤੁਸੀਂ ਵੀ ਇੱਕ ਵਾਰੀ ਇਹਨੂੰ ਬਣਾ ਕੇ ਜ਼ਰੂਰ ਟਰਾਈ ਕਰਿਓ। ਇਹ ਸਭ ਚੀਜ਼ਾਂ ਨੂੰ ਦੇਖ ਕੇ ਤੇ ਬਚਪਨ ਦੀਆਂ ਯਾਦਾਂ ਤਾਜ਼ੀਆਂ ਹੋ ਗਈਆਂ ਨੇ। ਕਮੈਂਟ ਕਰਕੇ ਦੱਸਿਓ ਕਿ ਸਕੂਲ ਟਿਫਨ ਵਿੱਚ ਇਹ choori ਦੇ laddu ਕੌਣ-ਕੌਣ ਲੈ ਕੇ ਜਾਂਦਾ ਸੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।